ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਿਹਨਦੂਰ ਸ਼ੰਗਰ ਚਕਮੇਟੀ ਕਰਪੂਤਲਾ ਦਾ ਸੰਗਠਨ ਸਗਤਰ ਸਿੰਘ ਮਹੀਵਾਲ ਜੀ ਦੇਖੋ ਸਾਨੂੰ ਮੀਡੀਆ ਨਹੀਂ ਪਤਾ ਲੱਗਾ ਕਿ ਅੱਜ ਉੱਥੇ ਆ ਘਟਨਾ ਵਾਪਰੀ ਆ ਔਰ ਹੁਣ ਸਾਨੂੰ ਪਤਾ ਲੱਗਾ ਵੀ ਉਹ ਸਿਕਿਉਰਟੀ ਨੂੰ ਲੈ ਕੇ ਜਿਹੜੀ ਆ ਉਹ ਘਟਨਾ ਵਾਪਰੀ ਆ ਵੀ ਉਹਨਾਂ ਦੀ ਡਿਊਟੀ ਆ ਉੱਥੇ ਕਿ ਉਹ ਜਿਹੜਾ ਸਕੈਨਰ ਦੇ ਵਿੱਚ ਦੀ ਜਿਹੜੇ ਆ ਉਹ ਪਰਸ ਵਗੈਰਾ ਜਾਂ ਉਹਨਾਂ ਦਾ ਫੋਨ ਵਗੈਰਾ ਉਹ ਉਧਰ ਦੀ ਕਰਦੇ ਆ ਉਥੋਂ ਤੂ ਤੂ ਮੈਮੇ ਹੋਈ ਆ ਮੌਕੇ ਦੇ ਐਮਪੀ ਆ ਉਹਨਾਂ ਨੇ ਕਿਹਾ ਹੋਊਗਾ ਵੀ ਅਸੀਂ ਕੀ ਜਾਣਦੇ ਆ ਇੱਥੋਂ ਜਿਹੜੀ ਉਹ ਤੂ ਤੂ ਮੈਮੇ ਹੋਈ ਆ ਦੇਖੋ ਆਪੀ ਇਸ ਕਰਕੇ ਉਹਨਾਂ ਥੱਪੜ ਮਾਰਿਆ ਦੇਖੋ ਜਿਹੜੀ ਇਹ ਗੱਲ ਆ ਰਹੀ ਆ ਜਦੋਂ ਤੂੰ ਤੂੰ ਮੈਂ ਮੈਂ ਹੋ ਗਈ ਤੇ ਕੰਗਣਾ ਨਰੋਤਜੀ ਜਿਹੜੇ ਆ ਬਹੁਤ ਪੁੱਠੇ ਸਿੱਧੇ ਜਿਹੜੇ ਉਹ ਬਿਆਨ ਦਿੰਦੇ ਰਹੇ ਆ ਸਾਨੂੰ ਸਾਡੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਇਹ ਕਹਿੰਦੇ ਰਹੇ ਦਿਹਾੜੀ ਤੇ ਆਏ ਆ ਜਦ ਕਿ ਅਸੀਂ ਪੂਰੇ ਦੇਸ਼ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਕਿਸਾਨੀ ਦੀ ਤੇ ਜਵਾਨੀ ਦੀ ਆਪਣੇ ਬੱਚਿਆਂ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਤੇ ਜੇ ਇਹੋ ਜਿਹੇ ਬਿਆਨ ਦੇਵੋਗੇ ਤੇ ਤੂੰ ਤੂੰ ਮੈਂ ਮੈਂ ਹੋਈ ਆ ਤੇ ਸੁਭਾਅਕ ਕੀ ਆ ਵੀ ਭਾਵਨਾ ਜਿਹੜੀਆਂ ਉੱਪਰਤ ਜਾਂਦੀਆਂ ਆ ਜੈ ਜਵਾਨ ਜੈ ਕਿਸਾਨ ਦਾ ਵੀ ਨਾਰਾ ਲਾਇਆ ਜਾਂਦਾ ਵਾ ਕੀ ਤੁਸੀਂ ਦੇਖਦੇ ਆ ਕਿਉਂਕਿ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ ਔਰ ਅੱਜ ਜਵਾਨ ਨੇ ਸਾਥ ਦਿੱਤਾ ਵਾ ਪੂਰੀਆਂ ਦੋਵਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਠੀਕ ਦੇਖੋ ਜੈ ਜਵਾਨ ਤੇ ਜੈ ਕਿਸਾਨ ਇਹ ਦੋਵੇਂ ਚੀਜ਼ਾਂ ਜਿਹੜੀਆਂ ਇਹ ਦੇਸ਼ ਨੂੰ ਚਲਾ ਰਹੀਆਂ ਵਾ ਕਿਸਾਨ ਜਿਹੜਾ ਵਾ ਉਹ ਖੱਤਿਆਂ ਦੇ ਵਿੱਚ ਖੇਤਾਂ ਦੇ ਵਿੱਚ ਮਿਹਨਤ ਮਜ਼ਦੂਰੀ ਜਿਹੜੀ ਕਰਕੇ ਆਪਣੇ ਵੀ ਬੱਚੇ ਪਾਲ ਰਿਆ ਤੇ ਦੇਸ਼ ਦਾ ਵੀ ਢਿੱਡ ਭਰ ਰਿਆ ਤੇ ਜਿਹੜਾ ਸਾਡਾ ਜਵਾਨ ਆ ਉਹ ਬਾਰਡਰਾਂ ਤੇ ਡਿਊਟੀ ਕਰ ਰਿਹਾ ਵਾ ਆਪਣੇ ਇਹਨਾਂ ਦੀ ਸਿਕਿਉਰਿਟੀ ਕਰ ਰਿਆ ਵਾ ਤੇ ਇਸ ਕਰਕੇ ਜਿਹੜਾ ਵਾ ਇਹ ਦੋਵੇਂ ਜਿਹੜਿਆ ਜਾਇ ਜਵਾਨ ਤੇ ਜਾਇ ਕਿਸਾਨ ਜਿੰਦਾਬਾਦ ਔਰ ਜਿੰਦਾਬਾਦ ਰਹਿਣਗੇ ਭੈਣ ਦੇ ਸੇਠਾਈ ਕਦਮ ਦੇ ਨਾਲ ਚਿੰਤਾ ਵਾ ਜਾਂ ਖੁਸ਼ੀ ਆ ਦੇਖੋ ਜਿਹੜੀ ਗੱਲ ਕੰਗਣਾ ਰਣੌਤ ਜੀ ਕਹਿੰਦੇ ਸੀਗੇ ਕਿ ਟਕੇ ਟਕੇ ਦੀਆਂ ਬੀਬੀਆਂ ਦਿਹਾੜੀ ਤੇ ਆਉਂਦੀਆਂ ਵਾ ਤੇ ਜਦੋਂ ਇਹ ਤਲਕੀ ਪੈਦਾ ਹੋਈ ਆ ਤੇ ਫਿਰ ਉਹਨਾਂ ਨੇ ਜੇ ਜੋ ਕੀਤਾ ਵਾ ਅਸੀਂ ਪਰਿਵਾਰ ਸਾਰਾ ਉਹਦੇ ਨਾਲ ਆ ਹਰ ਤਰ੍ਹਾਂ ਦੀ ਕਾਰਵਾਈ ਤਿਆਰ ਹੋ ਬਿਲਕੁਲ ਤਿਆਰ ਆ ਤਤਵਾਰਾਂ ਜੀ ਜਿਵੇਂ ਬੰਦੀ ਨਾਲ ਕੋਲ ਬਿਲਕੁਲ ਨਾਲ ਰਿਹਾ ਹਰੇਕ ਪੰਜਾਬ ਦਾ ਨਾਗਰਿਕ ਜਿਹੜਾ ਉਹ ਸਾਡੇ ਨਾਲ ਆ ਜੀ ਚੰਡੀਗੜ੍ਹ ਜਾ ਰਹੇ ਹਾਂ ਹਾਂਜੀ ਜਾ ਰਹੇ ਹਾਂ